ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ channel Guru Nanak dairy farm ਦੇ ਵਿੱਚ ਜੀ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਮੈਂ ਆਪਣੇ ਫਾਰਮ ਤੋਂ ਲੈ ਕੇ ਆਇਆ, ਜਿਹਦੇ ਵਿੱਚ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਇਆ ਜੀ। ਤਿੰਨੇ ਵੱਛੀਆਂ ਦੀ ਪ੍ਰੋਪਰ ਡਿਟੇਲ, ਰਿਕਾਰਡ, ਮਾਂ ਦਾ ਦੁੱਧ ਦਾ ਰਿਕਾਰਡ, ਸੀਮਨ ਦਾ ਰਿਕਾਰਡ ਤੇ ਵੱਛੀਆਂ ਦੇ ਸੀਮਨ ਦਾ ਰਿਕਾਰਡ, ਹਰ ਤਰ੍ਹਾਂ ਦੀ ਡਿਟੇਲ ਦਿੱਤੀ ਤੁਹਾਨੂੰ ਦਿੱਤੀ ਜਾਊਗੀ ਜੀ। ਕੱਲੀ ਕੱਲੀ ਵੱਛੀ ਦਾ ਥਣ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦੂਜੀ ਵੱਛੀ ਦੇ ਥਣ ਵਗੈਰਾ ਚੈੱਕ ਕਰ ਸਕਦੇ ਹੋ ਜੀ। ਤੀਜੀ ਵੱਛੀ ਦੇ ਥਣ ਵਗੈਰਾ ਦੇਖ ਲਓ, ਫੇਸ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ ਹੋ ਜੀ। ਕਿਸੇ ਵੀ ਮੇਰੇ ਵੀਰ ਨੂੰ ਇਹ ਤਿੰਨੇ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਹੋਵੇ ਤਾਂ ਦਿੱਤੇ ਨੰਬਰ ਤੇ ਕੰਟੈਕਟ ਬਣਾ ਸਕਦੇ ਹੋ। contact number ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ। ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ ਜੀ, ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ। ਵੀਡੀਓ ਦੇਖਣ ਲਈ ਸਾਰੇ ਦੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।